ਇਖਲਾਕ ਤੇ ਕਿਰਦਾਰ ਦਾ 라वण ਇਤਨਾ ਉੱਚਾ ਹੈ ਕਿ ਉਸਨੇ ਸੀਤਾ ਨੂੰ ਛੋਇਆ ਤੱਕ ਨਹੀਂ ਸਿਰਫ ਬਗੀਚੇ ਚ ਕੈਦ ਰੱਖਿਆ ਚਾਰ ਵੇਦਾਂ ਦਾ ਪਾਠੀ ਹੈ ਸ਼ਿਵ ਜੀ ਦਾ ਉਪਾਸ਼ਕ ਹੈ ਔਰ ਉਸ ਨੂੰ ਇਸ ਗੱਲ ਦਾ ਵੀ ਪਤਾ ਹੈ ਕਿ ਕਿਸੇ ਮਹਾਪੁਰਸ਼ ਦੀ ਪ੍ਰਸੰਤਾ ਧਨ ਨਾਲ ਨਹੀਂ ਮਿਲਦੀ ਇਸ ਦੀ ਇਸ ਮਹਾਨਤਾ ਨੂੰ ਗੁਰੂ ਅਰਜਨ ਦੇਵ ਜੀ ਵੀ ਕਬੂਲ ਕਰਦੇ ਨੇ 라वण ਹੋਤੇ سورੰਕ ਨੈ ਜਿਨ ਸਿਰ ਦੀਨੇ ਕਾਟ 라वण ਕੋਈ ਭਿਖਾਰੀ ਨਹੀਂ ਹੈ ਜਨੇ ਸ਼ਿਵ ਜੀ ਦੀ ਪ੍ਰਸੰਤਾ ਲੈਣ ਵਾਸਤੇ ਆਪਣਾ ਅਸੀਸ ਬਾਰ ਬਾਰ ਕੱਟ ਕੇ ਪੇਸ਼ ਕੀਤਾ ਇੱਕ ਥੋੜੀ ਗੱਲ ਤੇ ਨੇ ਕਹਿੰਦੇ ਨ ਸੀਸ ਕਟਿਆ ਸ਼ਿਵ ਜੀ ਨੇ ਫਿਰ ਜੋੜ ਦਿੱਤਾ 라वण ਨੇ ਫਿਰ ਕਟਿਆ ਸ਼ਿਵ ਜੀ ਨੇ ਫਿਰ ਜੋੜ ਦਿੱਤਾ ਕਹਿੰਦੇ ਇਸ ਤਰ੍ਹਾਂ 10 ਦਫਾ ਹੋਇਆ 라वण ਕਹਿੰਦਾ ਹੈ ਭਗਵਨ ਇਹ ਮਹਾਦੇਵ ਕਿਹਾ ਤੇ ਮੇਰੇ ਤੇ પ્રસન્ન ਹੋ ਤੇ ਜੇ ਤੇਰੀ ਪ੍ਰਸੰਨਤਾ ਨਹੀਂ ਮਿਲਦੀ ਤੇ ਮੈਂ ਜ਼ਿੰਦਾ ਹੀ ਨਹੀਂ ਰਹਿਣਾ ਚਾਹੁੰਦਾ ਮੈਨੂੰ ਇਹ ਜੀਵਨ ਚਾਹੀਦਾ ਹੀ ਨਹੀਂ ਮੇਰੇ ਜ਼ਿੰਦਗੀ ਦੀ ਲੋੜ ਹੀ ਨਹੀਂ ਸੁਭਾਵਕ ਹੋਰ ਅਰਜ਼ ਕਰਦੇ ਆਂ ਜਿਸ ਦਿਨ ਮਨੁੱਖ ਨੂੰ ਇਹ ਜ਼ਿੰਦਗੀ ਵਿਅਰਥ ਪ੍ਰਤੀਤ ਹੋਵੇ ਨਾ ਵਿਅਰਥ ਉਹ ਦਿਨ ਉਪਰਾਮ ਹੋ ਜਾਂਦਾ ਹੈ ਫਿਰ ਦੋ ਰਸਤੇ ਰਹਿਣ ਦੋ ਆਤਮ ਹੱਤਿਆ ਜਾਂ ਆਤਮ ਕ੍ਰਾਂਤੀ ਰਸਤੇ ਦੋ ਰਹਿਣਗੇ ਜਿਸ ਦਿਨ ਇਹ ਪਤਾ ਚੱਲ ਜਾਏ ਇਹ ਜੀਵਨ ਕੁਝ ਵੀ ਨਹੀਂ ਇਹਦੇ 'ਚ ਕੁਝ ਵੀ ਨਹੀਂ ਸਿਵਾਏ ਦੁੱਖਾਂ ਤੋਂ ਹੋਰ ਕੁਝ ਵੀ ਨਹੀਂ ਇਸ ਸੰਸਾਰ ਵਿੱਚ ਐਸਾ ਕੁਝ ਵੀ ਨਹੀਂ ਜੋ ਮੈਨੂੰ ਤ੍ਰਿਪਤ ਕਰ ਸਕੇ ਐਸਾ ਕੁਝ ਵੀ ਨਹੀਂ ਇਹ ਸੰਸਾਰ ਮੇਰੀਆਂ ਲੋੜਾਂ ਪੂਰੀਆਂ ਕਰ ਸਕਦਾ ਹੈ ਮੈਨੂੰ ਤ੍ਰਿਪਤ ਨਹੀਂ ਕਰ ਸਕਦਾ ਜਗਤ ਵਿੱਚ ਐਸਾ ਕੁਝ ਵੀ ਨਹੀਂ ਜੋ ਮੈਨੂੰ ਤ੍ਰਿਪਤ ਕਰ ਸਕੇ ਔਰ ਇਸ ਜੀਵਨ ਵਿੱਚ ਐਸਾ ਕੁਝ ਵੀ ਨਹੀਂ ਜੋ ਮਹਾਨ ਹੋਵੇ ਜਦ ਇਹ ਵਿਚਾਰ ਮਨੁੱਖ ਦੇ ਅੰਦਰੋਂ ਪੈਦਾ ਹੋਵੇ ਵੀ ਖਾਸ ਕਰਕੇ ਸਿਆਣੇ ਬੰਦੇ ਚ ਮੈਂ ਫਿਰ ਅਰਜ਼ ਕਰਦਿਆਂ ਮੂਡ ਦੇ ਅੰਦਰ ਨਹੀਂ ਹੋਵੇਗੀ ਜੋ ਥੋੜਾ ਵੀ ਸੋਚਣ ਵਾਲਾ ਮਨੁੱਖ ਹੈ ਜਿਹਦੀ ਵਿਚਾਰ ਸ਼ਕਤੀ ਥੋੜੀ ਵੀ ਕੰਮ ਕਰਦੀ ਹੈ ਉਹਨੇ ਇਹ ਸੋਚਣਾ ਹੈ ਕਿ ਜਗਤ ਦੇ ਵਿੱਚ ਐਸਾ ਕੁਝ ਵੀ ਨਹੀਂ ਜੋ ਮੈਨੂੰ ਤ੍ਰਿਪਤ ਕਰ ਸਕੇ ਜੇ ਹਤੇ ਬੰਦਾ ਕਬੂਲ ਕਰੇ ਹੈ ਕੁਝ ਐਸਾ ਇਹ ਤੇ ਤ੍ਰਿਪਤ ਸਿਕੰਦਰ ਵੀ ਨਹੀਂ ਹੋਇਆ ਉਹ ਵੀ ਭੁੱਖਾ ਹੀ ਮਰਿਆ ਕਮ ਸੇ ਕਮ ਜਗਤ ਵਿੱਚ ਐਸਾ ਕੁਛ ਵੀ ਨਹੀਂ ਜੋ ਮੈਨੂੰ ਤ੍ਰਿਪਤ ਕਰ ਸਕੇ ਔਰ ਇਸ ਜੀਵਨ ਵਿੱਚ ਐਸਾ ਕੁਛ ਵੀ ਨਹੀਂ ਜੋ ਮਹਾਨ ਹੋਵੇ ਜਦ ਇਹ ਵਿਚਾਰ ਪੈਦਾ ਹੁੰਦੇ ਨੇ ਤਾਂ ਉਦਾਸੀ ਉਪਰਾਮਤਾ ਗੁਰਨਾਥ ਨਿਕਤੇ ਵੱਡੇ ਸੁਪੁੱਤਰ ਬਾਬਾ ਸ੍ਰੀ ਚੰਦ ਉਹਨੇ ਸਾਖਸ਼ਾਤ ਗੁਰੂ ਨਾਨਕ ਨੂੰ ਕਹਿ ਦਿੱਤਾ ਗੁਰਦੇਵ ਪਿਤਾ ਜਗਤ ਵਿੱਚ ਐਸਾ ਕੁਝ ਵੀ ਨਹੀਂ ਜਿਸ ਤੋਂ ਮੈਂ ਤ੍ਰਿਪਤ ਹੋ ਸਕਾਂ ਜੀਵਨ ਵਿੱਚ ਐਸਾ ਕੁਝ ਵੀ ਨਹੀਂ ਜੋ ਕਿ ਮਹਾਨ ਹੋਵੇ ਇਸ ਰੀ ਚੰਦੇ ਬੋਲ ਨੇ ਜਨਮ ਸਾਖੀ ਪੜਨਾ ਮੈਂ ਉਪਰਾਹ ਹਾ ਉਦਾਸਾਂ ਤੋ ਬਾਬੇ ਸ੍ਰੀ ਚੰਦ ਤੋ ਇੱਕ ਪੰਥ ਚਲਿਆ ਉਦਾਸੀ ਉਦਾਸੀ ਇਹ ਥੋੜੀ ਗੱਲ ਨਹੀਂ ਜਿਹਨੂੰ ਤੁਸੀਂ ਉਦਾਸੀ ਕਹਿੰਦੇ ਕੋਈ ਉਦਾਸੀ ਨਹੀਂ ਹੁੰਦੀ ਪੂਰਨ ਤੌਰ ਤੇ ਉਦਾਸ ਹੋ ਜਾਣਾ ਕੁਝ ਵੀ ਨਹੀਂ ਜਗਤ ਦੇ ਚ ਐਸਾ ਕੁਝ ਵੀ ਨਹੀਂ ਜੋ ਮੈਨੂੰ ਤ੍ਰਿਪਤ ਕਰ ਸਕੇ ਜਗਤ ਦੇ ਚ ਐਸਾ ਕੁਝ ਵੀ ਨਹੀਂ ਜੋ ਕਿ ਮਹਾਨ ਹੋਵੇ ਜੀਵਨ ਦੇ ਚ ਐਸਾ ਕੁਝ ਵੀ ਨਹੀਂ ਜੋ ਕਿ ਸਿਰਮੌਰ ਹੋਵੇ ਮਹਾਨ ਹੋਵੇ ਜਦ ਐਸੀ ਉਦਾਸੀ ਪੈਦਾ ਹੋਵੇ ਫਿਰ ਦੋ ਰਸਤੇ ਨੇ ਕਿਹੜੇ ਦੋ ਰਸਤੇ ਜਾਂ ਆਤਮ ਹੱਤਿਆ ਜਾਂ ਆਤਮ ਕ੍ਰਾਂਤੀ ਥੋੜਾ ਜਿਹਾ ਵੀ ਜਿਹੜਾ ਸੋਚਦਾ ਤੇ ਸਮਝਦਾ ਬੰਦਾ ਉਹਦੇ ਅੰਦਰ ਇਹ ਦੋ ਰਸਤੇ ਪੈਦਾ ਹੋਣਗੇ ਜਾਂ ਆਪਣੇ ਆਪ ਨੂੰ ਬਦਲੋ ਜਾਂ ਆਪਣੇ ਆਪ ਨੂੰ ਖਤਮ ਕਰੋ ਕਿਧਰੇ ਗਲਤ ਨਾ ਸਮਝ ਲੈਣਾ ਦੁਨੀਆ ਵਿੱਚ ਜਿਹੜੇ ਖੁਦਕਸ਼ੀ ਕਰਦੇ ਨੇ ਸੌ ਦੇ ਚੋਂ 90 ਬੰਦੇ ਸਿਆਣੇ ਹੁੰਦੇ ਨੇ ਬੋਰ ਉਹਨਾਂ ਦੀ ਜ਼ਿੰਦਗੀ ਪੜ ਕੇ ਵੇਖਣਾ ਜੋ ਖੁਦਕੁਸ਼ੀ ਕਰਦੇ ਨੇ ਆਤਮ ਹੱਤਿਆ ਕਰਦੇ ਨੇ ਆਪਣੇ ਆਪ ਨੂੰ ਖਤਮ ਕਰਦੇ ਨੇ ਕੁਝ ਸੋਚਿਆ ਹੈ ਮਹਿਸੂਸ ਕੀਤਾ ਕੁਝ ਸਮਝਿਆ ਕੁਝ ਵੀ ਨਹੀਂ ਝੋਟ ਲੱਗੀ ਹੈ ੱਤਕਾ ਲੱਗਿਆ ਹੈ ਦੁਖੀ ਹੋ ਗਏ ਐਨੇ ਦੁਖੀ ਹੋ ਗਏ ਕੀ ਕਰਨਾ ਹੈ ਜੀਵਨ ਭਾਵੇਂ ਸਾਰੀ ਦੁਨੀਆ ਦੇ ਚ ਕਾਨੂੰਨ ਇਹ ਕਹਿੰਦਾ ਹੈ ਖੁਦਕੁਸ਼ੀ ਪਾਪ ਹੈ ਔਰ ਧਰਮ ਦੇ ਕੰਧਾ ਖੁਦਕਸ਼ੀ ਪਾਪ ਹੈ ਆਤਮ ਹੱਤਿਆ ਪਾਪ ਹੈ ਔਰ ਸਾਰੀ ਦੁਨੀਆ ਚ ਮੌਜੂਦ ਹੈ ਸਾਰੀ ਦੁਨੀਆ ਚ ਹਿੰਦੁਸਤਾਨ ਦੇ ਚ ਆਤਮ ਹੱਤਿਆ ਘਟ ਹੈ ਬਨਿਸਬਤ ਅਮਰੀਕਾ ਅਮਰੀਕਾ ਦੇ ਚ ਸਭ ਤੋਂ ਜ਼ਿਆਦਾ ਆਤਮ ਹੱਤਿਆ ਹੈ ਕਿਉਂ ਸਭ ਕੁਝ ਮਿਲ ਗਿਆ ਹੈ ਤੇ ਸੋਚਣੀ ਇਹ ਫੁਰੀਏ ਕੁਝ ਵੀ ਨਹੀਂ ਮਿਲੇ कुछ भी नहीं मिले कम से कम जगत ऐसा कुछ भी नहीं कि मैं त्रिपत हो सका कुछ भी नहीं ना पत्नी त्रिपत कर सकती है, ना पति त्रिपत कर है, ना पुत्र त्रिपत कर सकते ना मित्र त्रिपत कर सकता ना धन संपदा त्रिपत कर सकती है, ना पदार्थ त्रिपत कर सकते हैं कम <laughs> से कम जगत ऐसा कुछ भी नहीं तो इस जगत जी के करना है खुदकशी ਤੋ ਅੱਜ ਸਭ ਤੋਂ ਜ਼ਿਆਦਾ ਖੁਦਕਸ਼ੀਆਂ ਅਮਰੀਕਾ ਦੇ ਵਿੱਚ ਨੇ ਕਿਉਂ ਕਿ ਸਭ ਕੁਝ ਮਿਲ ਗਿਆ ਹੈ ਤੇ ਖਿਆਲ ਪੈਦਾ ਹੋਇਆ ਕੁਝ ਵੀ ਨਹੀਂ ਮਿਲ ਤ੍ਰਿਪਤੀ ਤੇ ਹੈ ਨਹੀਂ ਗਰੀਬ ਦੇਸ਼ ਦੁਨੀਆ ਦੇ ਵਿੱਚ ਜਿਤਨੇ ਨੇ ਚਾਹੇ ਕੋਈ ਅਰਬ ਦੇਸ਼ ਨੇ ਜਾਂ ਏਸ਼ੀਆ ਦੇ ਹੋਰ ਖਿੱਤੇ ਦੇ ਛੋਟੇ-ਛੋਟੇ ਦੇਸ਼ ਨੇ ਥਾਈਲੈਂਡ ਲਾਓਸ ਹੈ ਕੰਬੋਡੀਆ ਹੈ ਬਰਮਾ ਹੈ ਇਧਰ ਚੀਨ ਹੈ ਲੰਕਾ ਹੈ ਇਧਰ ਖੁਦਕਸ਼ੀਆਂ ਘਟ ਨੇ ਯੂਰਪ ਦੇ ਵਿੱਚ ਜ਼ਿਆਦਾ ਹਨ ਕਿਉਂਕਿ ਗਰੀਬ ਬੰਦੇ ਦੀ ਇਹ ਆਸਾ ਬਣੀ ਰਹਿੰਦੀ ਹੈ ਸ਼ਾਇਦ ਉਹ ਚੀਜ਼ ਮੈਨੂੰ ਮਿਲ ਜਾਏ ਤੇ ਮੈਂ ਸ਼ਾਇਦ ਤ੍ਰਿਪਤ ਹੋ ਜਾਵਾਂ ਫਲਾਣੀ ਵਸਤੂ ਮੈਨੂੰ ਮਿਲ ਜਾਏ ਸ਼ਾਇਦ ਮੈਂ ਆਨੰਦਿਤ ਹੋ ਜਾਵਾਂ ਫਲਾਣੀ ਚੀਜ਼ ਮੈਨੂੰ ਮਿਲ ਜਾਇਆ ਹੈ ਸ਼ਾਇਦ ਮੈਂ ਖੁਸ਼ਹਾਲ ਹੋ ਜਾਵਾਂ ਤਾਂ ਜਿਨ੍ਹਾਂ ਵਸਤਵਾਂ ਦੀ ਮਿਲਣ ਦੀ ਚਾਹਤ ਦੇਚ ਗਰੀਬ ਮਨੁੱਖ ਜੀ ਰਿਹਾ ਹੈ ਤੇ ਉਹ ਚਾਹਤ ਉਹ ਖਾਇਸ਼ ਉਹਨੂੰ ਜੀਣ ਤੇ ਮਜਬੂਰ ਪਈ ਕਰਦੀ ਹੈ ਕੁਝ ਦੇਸ਼ਾਂ ਚ ਉਹ ਚੀਜ਼ਾਂ ਮਿਲ ਗਈਆਂ ਬੰਦਾ ਖੁਸ਼ਹਾਲ ਨਹੀਂ ਹੋਇਆ ਵਸਤੂਆਂ ਮਿਲ ਗਈਆਂ ਬੰਦਾ ਤ੍ਰਿਪਤ ਨਹੀਂ ਹੋਇਆ ਐਸੀ ਜਦ ਸਟੇਜ ਬਣੇ ਮਨ ਦੇ ਸੋਚੰਦੀ ਵਿਚਾਰਦੀ ਕਿ ਜਗਤ ਦੇਚ ਐਸਾ ਕੁਛ ਵੀ ਨਹੀਂ ਜਿਸ ਤੋਂ ਮੈਂ ਤ੍ਰਿਪਤ ਹੋ ਸਕਾਂ ਪੁੱਤਰਾ ਤੋਂ ਕੌਣ ਤ੍ਰਿਪਤ ਹੋਇਆ ਪੁੱਤਰ ਸਾਰਿਆਂ ਦੇ ਨੇ ਬੰਦਾ ਭੁੱਖਾ ਹੈ ਪਤੀ ਤੋਂ ਕੌਣ ਤ੍ਰਿਪਤ ਹੋਇਆ ਪਤਨੀ ਤੋਂ ਕੌਣ ਤ੍ਰਿਪਤ ਹੋਇਆ ਧਨ ਤੋਂ ਕੌਣ ਤ੍ਰਿਪਤ ਹੋਇਆ ਇੱਜ਼ਤ ਮਾਨ ਤੇ ਮਰਿਆਦਾ ਤੋਂ ਕੌਣ ਤ੍ਰਿਪਤ ਹੋਇਆ ਅੱਜ ਤੱਕ ਕੋਈ ਨਹੀਂ ਭੁੱਖ ਬਣੀ ਹੋਈ ਹੈ ਤੋ ਜਗਤ ਦੇਚ ਐਸਾ ਕੁਛ ਹੀ ਨਹੀਂ ਜਿਸ ਤੋਂ ਮੈਂ ਤ੍ਰਿਪਤ ਹੋ ਸਕਾਂ उदासी उपरांता, हालता दो आत्महत्या या आत्म क्रांति या जीवन बदलो या जीवन खत्म करो ये दो रस्ते रह जाने, तीजा कोई रस्ता नहीं जीवन खत्म करना जरा आसान खेड है जीवन बदलना जरा औखा इस संसार जितनी आत्महत्या है ਇਤਨੀ ਆਤਮਕ੍ਰਾਂਤੀ ਨਹੀਂ ਦੁਨੀਆਂ ਦੇ ਵਿੱਚ ਜਿੰਨੇ ਖੁਦਕਸ਼ੀ ਕਰਦੇ ਨੇ ਓਤਨੇ ਵੀ ਭਗਤ ਨਹੀਂ ਬਣਦੇ ਉਹਨੇ ਵੀ ਨਾਮ ਰਸੀਏ ਨਹੀਂ ਬਣਦੇ ਬਹੁਤ ਮੁਤਾਲਾ ਕਰਕੇ ਵੇਖਣਾ ਇਹ ਮੇਰੀ ਗਿਣਤੀ ਹੈ ਇਹ ਮੇਰੇ ਆંકੜੇ ਨੇ ਜਿਸ ਢੰਗ ਨਾਲ ਮੈਂ ਦੇਖਿਆ ਹੈ ਕਿ ਜਿਸ ਦੇਸ਼ ਦੇ ਵਿੱਚ ਜਿੰਨੇ ਬੰਦੇ ਖੁਦਕਸ਼ੀ ਕਰ ਲੈਣਦੇ ਨੇ ਓਤਨੇ ਵੀ ਬ੍ਰਹਮ ਗਿਆਨੀ ਕੋਈ ਨਹੀਂ ਓਤਨੇ ਵੀ ਆਤਮਕ ਰਸੀਏ ਕੋਈ ਨਹੀਂ ਕਾਰਨ ਜੀਵਨ ਖਤਮ ਕਰਨਾ ਆਸਾਨ ਖੇਡ ਹੈ ਜੀਵਨ ਬਦਲਣਾ ਜ਼ਰਾ ਔਖੀ ਖੇਡ ਹੈ ਤੇ ਜਿਹੜਾ ਇਸ ਹੱਦ ਤੱਕ ਉਦਾਸ ਉਪਰਾਮ ਨਹੀਂ ਹੋਇਆ ਉਹ ਅਜੇ ਕੋਈ ਸਿਆਣਾ ਵੀ ਨਹੀਂ ਹੈ ਇਹ ਮੈਂ ਅਰਜ਼ ਕਰਦਾ ਉਹਦੀ ਅਜੇ ਸਿਆਣਪ ਉਹਦੇ ਅਜੇ ਸੋਚਣੀ ਸ਼ਿਖਰ ਤੇ ਨਹੀਂ ਪਹੁੰਚੀ ਮੰਜ਼ਲੇ ਮਕਸੂਦ ਤੇ ਨਹੀਂ ਪਹੁੰਚੀ ਜਦ ਸਿਆਣਪ ਸ਼ਿਖਰ ਤੇ ਪਹੁੰਚਦੀ ਹੈ ਸੋਚਣੀ ਸ਼ਿਖਰ ਤੇ ਪਹੁੰਚਦੀ ਹੈ ਵਿਚਾਰਾਂ ਸ਼ਿਖਰ ਤੇ ਪਹੁੰਚਦੀਆਂ ਨੇ ਤੇ ਅਗੋਂ ਵਿਚਾਰਾਂ ਨੂੰ ਜਾਣ ਦਾ ਕੋਈ ਰਸਤਾ ਨਹੀਂ ਰਹਿ ਜਾਂਦਾ ਫਿਰ ਵਿਚਾਰ ਦੋ ਪਾਸੇ ਜਾਣਗੇ ਆਤਮ ਹੱਤਿਆ ਜਾਂ ਆਤਮ ਕ੍ਰਾਂਤੀ ਖੁਦ ਨੂੰ ਖਤਮ ਕਰੋ ਜਾਂ ਖੁਦ ਨੂੰ ਬਦਲੋ ਦੋ ਰਸਤੇ ਰਹਿ ਜਾਂਦੇ ਕੋਈ ਪਤੀ ਤੋਂ ਬਹੁਤ ਪਤਨੀ ਦੁਖੀ ਹੋ ਗਈ ਪੁੱਤਰਾਂ ਤੋਂ ਵੀ ਦੁਖੀ ਹੋ ਗਈ ਪਰਿਵਾਰ ਤੋਂ ਦੁਖੀ ਹੋ ਗਈ जिथो इसने आशा बनाई सी सुख मिलेगा सुख मिलेगा संसार दे जिस हिस्से इसने बड़ा माण किया नहीं मिले सुख खुदकशी करो हिंदुस्तान पुरशा की बनिस्बत स्त्र ज्यादा खुदकशी कर दिया दया जो आदाद आंकड़े पेश ने हिंदुस्तान इतने बंदे खुदकशी नहीं करते पुरुष जिन्या कर जा ਮਾਨਸੀ ਪਤੀ ਤੇ ਮਾਨਸੀ ਬੱਚਿਆਂ ਤੇ ਮਾਨਸੀ ਪਰਿਵਾਰ ਤੇ ਮਾਨਸੀ ਸੰਸਾਰ ਤੇ ਗੱਲ ਕੁਛ ਬਣੀ ਚਲੋ ਆਤਮ ਹੱਤਿਆ ਕਰੋ ਕੁਛ ਵੀ ਨਹੀਂ ਐ ਕਿ ਤੂੰ ਮਿੱਟੀ ਦਾ ਤੇਲ ਛਿੜਕ ਕੇ ਜਿਤਨੀਆਂ ਹਿੰਦੁਸਤਾਨ ਵਿੱਚ ਇਸਤਰੀਆਂ ਮਰਦੀਆਂ ਨੇ ਪੁਰਸ਼ ਨਹੀਂ ਮਰਦੇ ਇਹ ਆંકੜੇ ਨੇ ਰੋਜ਼ ਅਖਬਾਰ ਵਿੱਚ ਇਹ ਖਬਰਾਂ ਹੁੰਦੀਆਂ ਨੇ ਐਨੀਆਂ ਖੁਦਕਸ਼ੀਆਂ ਹੋਈਆਂ ਇਹਨੀ ਆਤਮ ਹੱਤਿਆ ਹੋਈ ਔਰ ਕੋਈ ਗੱਡੀ ਥੱਲੇ ਆ ਜਾਂਦਾ ਕੋਈ ਨੀਂਦ ਦੀਆਂ ਗੋਲੀਆਂ ਜ਼ਿਆਦਾ ਖਾ ਲੈਂਦਾ ਚਲੋ ਦਮ ਤੋੜਨਾ ਖਤਮ ਕਰਨਾ ਤੁਸੀਂ ਆਖੋਗੇ ਪਤਾ ਨਹੀਂ ਕਿਹੜਾ ਵਿਸ਼ਾ ਮੈਂ ਲੈ ਬੈਠਾ ਮੈਂ ਫਿਰ ਅਰਜ਼ ਕਰਾਂ ਜੋ ਇਸ ਪੱਧਰ ਤੱਕ ਇਸ ਸਟੇਜ ਤੱਕ ਪਹੁੰਚਿਆ ਨਹੀਂ ਕਿ ਜਗਤ ਦੇ ਵਿੱਚ ਐਸਾ ਕੁਝ ਵੀ ਨਹੀਂ ਜੋ ਮੈਨੂੰ ਤ੍ਰਿਪਤੀ ਦੇ ਸਕੇ ਇਸ ਸਟੇਜ ਤੇ 라ਵਣ ਪਹੁੰਚ ਗਿਆ ਸੀ ਐਨਾ ਵਿਚਾਰਕ ਐਨਾ ਸੋਚਣ ਵਾਲਾ ਬੰਦਾ ਐ ਸ਼ਿਵਜੀ ਤੇਰੀ ਪ੍ਰਸੰਤਾ ਤੋਂ ਬਿਨਾ ਮੈਂ ਨਹੀਂ ਜੀਵਣਾ ਜਗਤ ਦੇ ਚੈਸਾ ਕੁਝ ਵੀ ਨਹੀਂ ਜੋ ਮੈਨੂੰ ਸ਼ਾਂਤ ਕਰ ਸਕੇ ਮੈਂ ਜੀਵਨ ਖਤਮ ਕਰਦਾ ਅਗਰ ਤੂੰ ਮੇਰਾ ਜੀਵਨ ਬਦਲਦਾ ਨਹੀਂ ਮੈਂ ਜੀਵਨ ਖਤਮ ਕਰਦਾ ਇਹ ਸੋਚਣੀ 라ਵਣ ਦੀ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵਿਸਾਖੀ ਵਾਲੇ ਦਿਨ ਆਨੰਦਪੁਰ ਸਾਹਿਬ ਦੇ ਨੰਗੀ ਤਲਵਾਰ ਲਲਕਾਰ ਕੇ ਕਿਹਾ ਪੰਜ ਸੀਸ ਚਾਹੀਦਾ ਦਰਸਲ ਸਤਿਗੁਰੂ ਇਹ ਵੇਖਣਾ ਚਾਹੁੰਦੇ ਸਨ ਇੰਨਾ ਲੰਬੀ ਚੌੜੀ ਪੀੜ ਦੇ ਵਿੱਚ ਐ ਕੋਈ ਐਸਾ ਜਿਹਨੂੰ ਇਹ ਮਹਿਸੂਸ ਹੋਇਆ ਹੋਵੇ ਜੀਵਨ ਤੇ ਕੁਝ ਵੀ ਨਹੀਂ ਦੁੱਖਾਂ ਦੀ ਖਾਣ ਰੋਗਾਂ ਦੀ ਖਾਣ ਹੈ ਚਿੰਤਾ ਦੀ ਖਾਣ ਹੈ ਕਿ ਕੁਝ ਵੀ ਜਿਹਨੂੰ ਇਹ ਮਹਿਸੂਸ ਹੋਇਆ ਹੋਵੇ ਜਗਤ ਵਿੱਚ ਐਸਾ ਕੁਝ ਵੀ ਨਹੀਂ ਜਿਸ ਤੋਂ ਮਤਰੀ ਭਤੋਸ ਜਿਸ ਤੋਂ ਮੈਂ ਸ਼ਾਂਤ ਹੋ ਸਕਾਂ ਵੇਖੀਏ ਕਿਉਂਕਿ ਜਿਸ ਨੂੰ ਐਸਾ ਮਹਿਸੂਸ ਹੋਇਆ ਹੋਵੇ ਕਿ ਜੀਵਨ ਕੁਛ ਨਹੀਂ ਤੇ ਫਿਰ ਗੁਰੂ ਮੰਗ ਕਰੇ ਇਸ ਜੀਵਨ ਦੀ ਉਹ ਤੇ ਖਿੜੇ ਮੱਥੇ ਖੜਾ ਹੋਵੇਗਾ ਲੈ ਤੇ ਕੁਛ ਵੀ ਨਹੀਂ ਗੁਰੂ ਨੇ ਤੇ ਕੁਛ ਵੀ ਨਹੀਂ ਮੰਗਿਆ ਅਸੀਂ ਤੇ ਸਮਝਦੇ ਇਸ ਕੋ ਬਹੁਤ ਵੱਡੀ ਮੰਗ ਹੋਵੇਗੀ ਗੁਰੂ ਨੇ ਤੇ ਕੁਛ ਵੀ ਨਹੀਂ ਮੰਗਿਆ ਦਕਸ਼ਣਾ ਤੇ ਕੁਛ ਵੀ ਨਹੀਂ ਮੰਗਿਆ ਕੁਛ ਵੀ ਦਕਸ਼ਣਾ ਨਹੀਂ ਮੰਗਿਆ ਆਖਰੀ ਯਕੇ ਬਾਦੀ ਗਰੇ ਪੰਜ ਤਿਆਰ ਹੋਏ ਇਹਨੂੰ ਕਿਧਰੇ ਨਾਟਕੀ ਰੰਗ ਨਾ ਦਿੱਤਾ ਕਰੋ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਬੰਦਿਆਂ ਦੇ ਸਿਰ ਮੰਗੇ ਤੇ ਬੱਕਰੇ ਝਟਕਾ ਦਿੱਤੇ ਗੁਰੂ ਝੂਠਾ ਸਾਬਤ ਹੁੰਦਾ ਖਿਮਾ ਕਰਨੀ ਮੰਗਦਾ ਬੰਦਿਆਂ ਦੇ ਸਿਰ ਹੈ ਕੱਟਦਾ ਬੱਕਰੇ ਤੇ ਇਲਜ਼ਾਮ ਆ ਜਾਏਗਾ ਗੁਰੂ ਗੋਬਿੰਦ ਸਿੰਘ ਜੀ ਤੇ ਇਹ ਬਹੁਤ ਵੱਡਾ ਇਲਜ਼ਾਮ ਆ ਜਾਏਗਾ ਇਸ ਬੈਸ ਨੂੰ ਬਿਲਕੁਲ ਅਗਾਂ ਵਧਾਇਆ ਵੀ ਨਾ ਕਰੋ ਇਹ ਸਭ ਕੁਝ ਤੰਬੂ ਦੇ ਚੋਇਆ ਹੈ ਪਰਦੇ ਦੇ ਚੋਇਆ ਹੈ ਪਰਦਾ ਨਾ ਚੁੱਕਿਆ ਕਰੋ ਜਿਸ ਕੰਮ ਤੇ ਮੇਰਾ ਗੁਰੂ ਪਰਦਾ ਪਾਣਾ ਚਾਹੁੰਦਾ ਹੈ ਮੈਂ ਸਮਝਦਾ ساری ਦੁਨੀਆ ਵੀ ਜ਼ੋਰ ਲਾਵੇ ਇਹ ਪਰਦਾ ਕੋਈ ਚੁੱਕ ਨਹੀਂ ਸਕੇਗਾ ਇਹ ਤੇ ਕਮ ਮੇਰੇ ਪਾਤਸ਼ਾਹ ਨੇ ਗੁਪਤ ਕੀਤਾ ਹੈ ਪਰਦੇ ਚ ਕੀਤਾ ਹੈ ਤੇ ਜਿਸ ਕੰਮ ਨੂੰ ਮੇਰਾ ਬਾਦਸ਼ਾਹ ਗੁਪਤ ਰੱਖਣਾ ਚਾਹੁੰਦਾ ਹੈ ਤੈਨੂੰ ਕੀ ਲੋੜੇ ਤੰਬੂ ਦੇ ਝਾਤੀ ਮਾਰਨ ਦੀ ਤੋ ਕਿਉਂ ਤੰਬੂ ਚੁੱਕਦਾ ਕਿਉਂ ਕਿਉਂ ਤੰਬੂ ਫਾੜਦਾ ਹੈ ਤੂੰ ਆਪਣੀ ਸ਼ਰਧਾ ਨੂੰ ਇੱਥੇ ਹੀ ਠਿਕਾ ਕੇ ਰੱਖ ਕਿ ਮੇਰੇ ਬਾਦਸ਼ਾਹ ਨੇ ਪੰਜ ਬੰਦਿਆਂ ਦੇ ਸੀਸ ਮੰਗੇ ਨੇ ਬੱਕਰੀਆਂ ਦੇ ਨਹੀਂ ਇੱਥੇ ਸ਼ਰਧਾ ਠਿਕਾ ਆਪਣੀ ਭਾਵਨਾ ਨੂੰ ਇੱਥੇ ਠਿਕਾ ਆਪਣੇ ਨਿਸ਼ਚੈ ਨੂੰ ਇੱਥੇ ਠਿਕਾ ਆਪਣੀ ਵਿਚਾਰ ਨੂੰ ਇੱਥੇ ਠਿਕਾ ਮੇਰੇ ਉਸ ਵਾਸਤੇ ਕਿੰਨਾ ਹਿੰਦੁਸਤਾਨ ਵਿੱਚ ਬੜੀ ਲੰਬੀ ਚੌੜੀ ਬਹਿਸ ਹੈ ਚਰਚਾ ਹੈ ਬਾਹਰੋਂ ਆਉਂਦੇ ਆਇਆ ਵੀ ਕਈ ਮੈਨੂੰ ਕਹਿ ਦਿੰਦੇ ਨੇ ਇਸ ਵਾਸਤੇ ਸਾਂਝੀ ਦੀਆਂ ਮੈਂ ਇੱਕ ਗੱਲ ਕਹਿ ਦਿੱਤੀ ਹੈ ਕਿ ਜਿਸ ਕੰਮ ਤੇ ਮੇਰਾ ਗੁਰੂ ਪਰਦਾ ਪਾ ਰਿਹਾ ਹੈ ਗੋਪਤ ਕਰਨਾ ਚਾਹਦਾ ਹੈ ਤੂੰ ਤੰਬੂ ਦੇ ਚਾਤੀ ਨਾ ਮਾਰ ਤੂੰ ਤੰਬੂ ਫਾੜਨ ਦੀ ਕੋਸ਼ਿਸ਼ ਨਾ ਕਰ ਤੂੰ ਆਪਣੀ ਸ਼ਰਧਾ ਨੂੰ ਇੱਥੇ ਟਿਕਾ ਕੇ ਮੇਰੇ ਬਾਦਸ਼ਾਹ ਨੇ ਪੰਜ ਬੰਦਿਆਂ ਦੇ ਸੀਸ ਮੰਗੇਰੇ ਬਹੁਤ ਵੱਡੀ ਗੱਲ ਤਿਆਰ ਹੋਏ ਨੇ ਇੱਕ ਬیدر ਦਾ ਇੱਕ ਜਗਨਨਾਥ ਪੁਰੀ ਦਾ ਇੱਕ ਦਿੱਲੀ ਦਾ ਲਾਹੌਰ ਦਾ ਹੈਰਾਨਗੀ ਦੀ ਗੱਲ ਇਹ ਹੈ ਕਿ ਵੱਖ-ਵੱਖ ਜਾਤੀਆਂ ਦੇ ਪਰਪੰਨਾਂ ਦੀ ਜਾਤ ਮਿਟਾਈ ਪੰਨਾਂ ਦਾ ਵਰਣ ਮਿਟਾਇਆ ਪੰਨਾਂ ਦੇ ਨਾਮ ਮਿਟਾਇਆ ਤੇ ਪੰਨਾਂ ਨੂੰ ਲਖਬ ਦਿੱਤਾ ਸਿੰਘ ਦਾ ਐ ਸਿੱਖ ਅਗਰ ਤੂੰ ਜ਼ਾਤ ਦਾ ਮਾਣ ਕਰਨਾ ਹੋਵੇ ਤੇ ਸਿੰਘ ਤੇ ਹੀ ਕਰੀ ਔਰ ਕੁਝ ਨਹੀਂ ਔਰ ਤੂੰ ਕੁਝ ਵੀ ਨਹੀਂ ਸਿੱਖ ਤੇਰਾ ਸਰੂਪ ਹੈ ਸਿੱਖ ਤੇਰੀ ਹੋਂਦ ਹੈ ਸਿੱਖ ਤੇਰਾ ਕੌਮੀ ਨਾਮ ਹੈ ਸਿੱਖ ਤੇਰੀ ਤਸਵੀਰ ਹੈ ਸਿੰਘ ਤੇਰਾ ਤਖ਼ल्लੁਸ ਹੈ ਸਿੰਘ ਤੇਰਾ ਉਪਨਾਮ ਹੈ ਸਿੱਖ ਤੇਰਾ ਸਰਨੇਮ ਹੈ ਸਿੱਖ ਨਾਮ ਦਿੱਤਾ ਹੈ ਗੁਰੂ ਨਾਨਕ ਨੇ ਤੇ ਸਿੰਘ ਤਖ਼ल्लੁਸ ਦਿੱਤਾ ਹੈ ਦਸਵੇਂ ਗੁਰਨਾਮਿਕਰੇ ਸਿੱਖ ਮਨੁੱਖੋਂ ਤੋਂ ਬੜਨਾ ਸ਼ੁਰੂ ਹੁੰਦਾ ਹੈ ਕਿ ਐ ਗੁਰੂ ਕਮ ਸੇ ਕਮ ਸੱਚ ਬਾਰੇ ਧਰਮ ਬਾਰੇ ਮੈਂ ਕੁਛ ਨਹੀਂ ਜਾਣਦਾ ਮੈਂ ਸਿੱਖਣਾ ਚਾਹਾਂਦਾ ਸਿੱਖੀ ਸ਼ੁਰੂ ਹੋ ਗਈ ਸਿੱਖ ਤੇ ਜਦ ਕੋਈ ਸਿੱਖ ਲੈਂਦਾ ਹੈ ਜਾਣ ਲੈਂਦਾ ਹੈ ਤੇ ਜਾਣਕਾਰੀ ਦਾ ਦਾਵਾ ਨਹੀਂ ਕਰਦਾ ਕਲਗੀਧਰ ਕੈਨਨ ਤੋਂ ਸਿੰਘ ਹੋ ਗਿਆ ਕਸੂਰ ਬੇ ਰੋਗੇ ਤੇਰੀ ਧਾੜ ਤੇਰਾ ਜੀਵਨ ਹੀ ਦੱਸੇਗਾ ਤੂੰ ਮਹਾਨ ਹੋਗੇ ਸ਼ੇਰ ਦੀ ਚਾਲ ਹੀ ਦੱਸ ਦਿੰਦੀ ਹੈ ਜੰਗਲ ਵਿੱਚ ਇਹਦੇ ਮੁਕਾਬਲੇ ਦਾ ਕੋਈ ਨਹੀਂ ਸਿੰਘ ਦੀ ਚਾਲ ਹੀ ਦੱਸ ਦਿੰਦੀ ਹੈ ਜਗਤ ਵਿੱਚ ਤੇਰੇ ਮੁਕਾਬਲੇ ਦਾ ਕੋਈ ਨਹੀਂ ਤੂੰ ਕੋਈ ਭੇਡ ਬੱਕਰੀ ਥੋੜੀ ਹੈ ਤੂੰ ਕੋਈ ਬੇਣਖਾ ਥੋੜੀ ਹੈ ਤੂੰ ਕੋਈ ਬੇਗਾਇਰਤ ਥੋੜੀ ਹੈ ਤੇਰੇ 'ਚ ਸਾਹਸ ਹੈ ਹਿੰਮਤ ਹੈ ਹੌਸਲਾ ਹੈ ਇਹ ਸਭ ਕੁਝ ਪੈਦਾ ਹੋ ਜਾਇਆ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲਖਬ ਦਿੱਤੇ ਬਿਨਾਂ ਰਹਿੰਦੇ ਨਹੀਂ ਤੂੰ ਸਿੰਘ ਇਹ ਸਾਡਾ ਉਪਨਾਮ ਹੈ ਸਾਡਾ ਸਰਨੇਮ ਹੈ ਹੋਰ ਕਿਸੇ ਸਰਨੇਮ ਨੂੰ ਅੱਗੇ ਨਾ ਕਰਿਆ ਕਰੋ ਕੋਈ ਨਹੀਂ ਬਸ ਸਿੰਘ ਹੀ ਸਾਡਾ ਸਰਨੇਮ ਹੈ ਸਿੰਘ ਹੀ ਸਾਡਾ ਵਿਸ਼ੇਸ਼ ਨਾਮ ਹੈ ਬਾਕੀ ਸਭ ਹਟਾ ਦਿਓ ਬਿਲਕੁਲ ਹਟਾ ਦਿਓ ਔਰ ਇਹ ਗੱਲ ਵੱਖਰੀ ਹੈ ਕਿ ਪੁਰਾਣੇ ਸੰਸਕਾਰ ਭਾਰਤ ਵਾਸੀਆਂ ਦੇ ਜਾਤ ਪਾਤ ਦੇ ਸਨ ਉਹ ਸਾਡੇ ਵਿੱਚੋਂ ਸੰਸਕਾਰ ਮਿਟੇ ਨਹੀਂ असी फिर अगे किते ने फिर सिलसिला अगे जिन्होंने पन अपने शीस भेट किते मैं समझता उस पदर के मनुख सन जिथे सोचनी पूरी होगी जीवन कुछ भी नहीं की है कुछ भी नहीं कम से कम जगत ऐसा कुछ भी नहीं जिस तो त्रिपत हो सकी क्योंकि जो इतना भी सोच ले, कि तृप्ती हो सकती है मुश्किल है वो अपना शीस गुरु न करे सवाल ही नहीं पैदा ਜਦ ਇਤਨੀ ਸਮਝ ਪੈਦਾ ਹੋ ਜਾਏ ਅੰਮ੍ਰਿਤ ਦੀ ਇਤਨੀ ਚਰਚਾ ਹੋ ਕੇ ਵੀ ਅੰਮ੍ਰਿਤ ਨਾ ਛਕਣਾ ਗੁਰੂ ਦੀ ਇਤਨੀ ਗੱਲ ਕਰਕੇ ਵੀ ਗੁਰੂ ਵਾਲਾ ਨਾ ਬਣਨਾ ਅਜੇ ਇਤਨੀ ਸਿਆਣਪ ਨਹੀਂ ਮੈਂ ਨਹੀਂ ਅਰਜ਼ ਕਰਦਾ ਅਜੇ ਨਹੀਂ ਸਿਆਣਪ ਅਜੇ ਤੇ ਬੰਦਾ ਸਮਝਦਾ ਲੈ ਪਾਪ ਵਿੱਚ ਜਾਵਾਂਗੇ ਬੜਾ ਸਰੂਰ ਹੈ ਮਹਿਫਲਾਂ ਵਿੱਚ ਨਾਚ ਗਾਣੇ ਸੁਣਾਗੇ ਬੜਾ ਸਰੂਰ ਹੈ ਇਹ ਤੇ ਐਵੇਂ ਹੀ ਹੈ ਗੁਰਮਤियां ਗੱਲਾਂ ਤੇ ਐਵੇਂ ਹੀ ਨੇ ਔਰ ਰਾਜਨੀਤਿਕ ਦੁਨੀਆ ਦੇ ਵਿੱਚ ਧਨਵਾਨਾ ਦੀ ਦੁਨੀਆ ਵਿੱਚ ਕਰੀਬਨ ਕਰੀਬਨ ਅਨੰਤ ਕਾਲ ਤੋਂ ਧਾਰਮਿਕ ਬੰਦੇ ਨੂੰ ਮੂਰ ਸਮਝਿਆ ਗਿਆ। ਬੋਲਾ ਸਮਝਿਆ ਗਿਆ ਤੇ ਧਾਰਮਿਕ ਪੁਰਸ਼ ਹਮੇਸ਼ਾ ਇਹਨਾਂ ਲੋਕਾਂ ਨੂੰ ਮੂਰ ਆਖਦੇ ਰਹੇ। ਮੂਰ ਖਾਂ ਸਿਰ ਮੂਰਖ ਹੈ ਜੇ ਮੰਨੇ ਨਹੀਂ ਨਾਮ। ਜੇ ਸੱਚ ਨੂੰ ਨਹੀਂ ਮੰਨਦਾ ਮੂਰਖ ਨਹੀਂ ਮੂਰਖਾਂ ਦਾ ਸਰਦਾਰ ਹੈ। ਔਰ ਇਸੇ ਤਰੀਕੇ ਨਾਲ ਜਿਸ ਨੇ ਨਾਮ ਨੂੰ ਮੰਨ ਲਿਆ ਔਰ ਇਹ ਕਬੂਲ ਕਰ ਲਿਆ ਕਿ ਜਗਤ ਦੇਚ ਐਸਾ ਕੁਛ ਵੀ ਨਹੀਂ ਜਿਸ ਤੋਂ ਤ੍ਰਿਪਤ ਹੋ ਸਕੀਏ ਤੇ ਸੰਸਾਰੀ ਆਰਥਿਕ ਦੁਨੀਆ ਦੇ ਬੰਦੇ ਕਹਿੰਦੇ ਨੇ ਤੇ ਭੋਲੇ ਨੇ ਇਹਨਾਂ ਨੂੰ ਪਤਾ ਹੀ ਨਹੀਂ ਸਮਝੀ ਨਹੀਂ ਇਹ ਦੋ ਤਰ੍ਹਾਂ ਦੀਆਂ ਟਕਰਾਂਦੀਆਂ ਆਈਆਂ ਵਿਚਾਰਾਂ ਤੁਹਾਨੂੰ ਸੰਸਾਰ